ਸ਼੍ਰੀ ਅਕਾਲ ਜੀ, ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਦੇ ਤੋਹਫੇ ਤੁਹਾਡੇ ਲਈ ਤੇ ਇਹ mother's day ਸਪੈਸ਼ਲ ਨੇ, ਤੁਸੀਂ ਇਸ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ। ਇਹ ਰਾਮਟੈਕਸ ਦਾ ਸੂਟ ਆ। ਇਹ ਦੇਖੋ ਤੁਸੀਂ, ਰਾਮਟੈਕਸ ਦੀ ਸਟੈਂਪ ਵੀ ਇਹਦੇ ਉੱਪਰ ਲੱਗੀ ਹੋਈ ਆ ਤੇ ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ। ਇਹਦੇ ਨਾਲ ਜਿਹੜਾ ਦੁਪੱਟਾ ਹੈ, ਉਹ ਹੈਗਾ ਏ ਚਨੋਨ ਦਾ ਦੁਪੱਟਾ ਪ੍ਰਿੰਟਡ। ਇਹਦੇ ਨੈਕ ਦੇ ਉੱਪਰ ਵੀ ਪ੍ਰਿੰਟ ਆ ਐਂਡ ਬਾਹਾਂ ਵੀ ਪ੍ਰਿੰਟਡ ਨੇ ਤੇ ਘੇਰੇ ਦੇ ਉੱਪਰ ਵੀ ਪ੍ਰਿੰਟ ਦੇ ਨੂੰ ਹਾਈਲਾਈਟ ਕੀਤਾ ਹੋਇਆ। ਜਿਹੜਾ ਨੈਕਸਟ ਸੂਟ ਹੈਗਾ, ਇਹ ਤੁਹਾਨੂੰ ਮਿਲੂਗਾ ਹਜ਼ਾਰ ਰੁਪਏ ਦੇ ਵਿੱਚ। ਇਹ ਦੇਖੋ, ਇਹ ਸੂਟ ਹੈਗਾ ਸਿੰਪਲ ਵੈਸੇ, ਵਿੱਚ ਵਿੱਚ ਇਹਦੇ ਕਿਤੇ ਕਿਤੇ ਵਰਕ ਕੀਤਾ ਹੋਇਆ ਤੇ ਇਹ ਇਹਦੀ ਹੈਗੀ ਆ ਬਾਟਮ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਡਿਜ਼ਾਈਨਰ ਦੁਪੱਟਾ ਇਹਦਾ। ਇਹ ਦੇਖੋ, ਇਹ ਹਜ਼ਾਰ ਰੁਪਏ ਦਾ ਤੁਹਾਨੂੰ ਮਿਲੇਗਾ। ਜਿਹੜਾ ਨੈਕਸਟ ਸੂਟ ਆ, ਇਹਦੇ ਫਰੰਟ ਵਾਲੇ ਪੱਲੇ ਦੇ ਉੱਪਰ ਸਾਰੇ ਦੇ ਉੱਪਰ ਵਰਕ ਹੋਊਗਾ ਤੇ ਇਹਦੀ ਇਹ ਵਾਲੀ ਬਾਟਮ ਹੋਊਗੀ ਤੇ ਇਹ ਵਾਲਾ ਇਹਦਾ ਹੋਊਗਾ ਦੁਪੱਟਾ। ਇਹ ਸੂਟ ਵੀ ਤੁਹਾਨੂੰ ਹਜ਼ਾਰ ਦਾ ਹੀ ਪਏਗਾ। ਜਿਹੜਾ ਨੈਕਸਟ ਸੂਟ ਆ, ਇਹ ਰਾਮਟੈਕਸ ਦਾ ਸੂਟ ਆ। ਇਹਦੇ ਨਾਲ ਦੇਖੋ, ਇਹਦੇ ਘੇਰੇ ਦੇ ਉੱਪਰ ਦੇਖੋ ਔਰਗੈਂਜ਼ਾ ਦੀ ਪੱਟੀ ਲੱਗੀ ਹੋਈ ਆ ਤੇ ਇਹ ਇਹਦੀ ਬਾਟਮ ਆ ਤੇ ਪ੍ਰਿੰਟਡ ਇਹਦਾ ਹੈਗਾ ਇਹ ਦੁਪੱਟਾ। ਇਹ ਸੂਟ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਪਏਗਾ। ਰਾਮਟੈਕਸ ਦਾ ਸੂਟ ਆ ਇਹ। ਪਹਿਲਾਂ ਇਹਦਾ ਸੂਟ ਦਾ ਪ੍ਰਾਈਸ ਸਤਾਰਾਂ ਸੌ ਸੀਗਾ, mother's day ਕਰਕੇ ਇਹ ਸੂਟ ਆਪਾਂ ਨੇ ਸੇਲ ਤੇ ਲਗਾਇਆ ਹੋਇਆ। ਇਹ ਵਾਲਾ ਜਿਹੜਾ ਸੂਟ ਆ, ਇਹ ਮਸਲੀਨ ਦੀ ਸ਼ਰਟ ਆ। ਇਹ ਦੇਖੋ, ਪਾਰਟੀ ਵੇਅਰ ਸੂਟ ਆ ਇਹ। ਮਸਲੀਨ ਦੀ ਇਹਦੀ ਸ਼ਰਟ ਆ ਤੇ ਕਾਟਨ ਦੀ ਇਹਦੀ ਬਾਟਮ ਆ। ਦੁਪੱਟਾ ਵੀ ਇਹਦਾ ਮਸਲੀਨ ਦਾ। ਇਹ ਸੂਟ ਦਾ ਪ੍ਰਾਈਸ ਤੇਰਾਂ ਸੌ ਆ, ਪਹਿਲਾਂ ਇਹਦਾ ਪ੍ਰਾਈਸ ਪੰਦਰਾਂ ਸੌ ਸੀਗਾ ਤੇ mother's day ਕਰਕੇ ਇਹਦਾ ਵੀ ਪ੍ਰਾਈਸ ਆਪਾਂ ਨੇ ਲੋ ਕੀਤਾ ਹੋਇਆ। ਇਹ ਦੇਖੋ, ਇਹ ਸੂਟ ਆ ਜਿਹੜਾ, ਇਹ ਤੁਹਾਨੂੰ ਹਜ਼ਾਰ ਰੁਪਏ ਦਾ ਸੂਟ ਪਏਗਾ ਇਹ। ਇਹਦੇ ਦੁਪੱਟੇ ਦੇ ਉੱਪਰ ਵੀ ਵਰਕ ਆ, ਮਸਲੀਨ ਦਾ ਇਹਦਾ ਦੁਪੱਟਾ, ਲੇਸ ਵੀ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ, ਵਰਕ ਵੀ ਆ ਐਂਡ ਨੈਕ ਦੇ ਉੱਪਰ ਵੀ ਵਰਕ ਆ ਤੇ ਦੇਖੋ ਸੈਂਟਰ ਦੇ ਵਿੱਚ ਇਹਦੇ ਪੈਨਲ ਬਣਾਏ ਹੋਏ ਨੇ। ਹਜ਼ਾਰ ਰੁਪਏ ਦਾ ਇਹ ਤੁਹਾਨੂੰ ਸੂਟ ਲੱਗੇਗਾ। ਜਿਹੜਾ ਇਹ ਵਾਲਾ ਸੂਟ ਆ, ਇਹ ਸੂਟ ਦਾ ਪ੍ਰਾਈਸ ਪਹਿਲਾਂ ਹੈਗਾ ਸੀਗਾ ਪੰਦਰਾਂ ਸੌ ਰੁਪਏ ਤੇ ਹੁਣ ਇਹ ਸੂਟ ਦਾ ਪ੍ਰਾਈਸ ਹੈਗਾ ਤੇਰਾਂ ਸੌ ਰੁਪਏ। ਤੇ ਇਹ ਤੁਸੀਂ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਵੀ ਯੂਜ਼, ਕੈਜੂਅਲ ਵੀ ਯੂਜ਼ ਕਰ ਸਕਦੇ ਹੋ। ਇਹਦੀ ਪਲੇਨ ਸਲਵਾਰ ਆ ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਇਹ ਪ੍ਰਿੰਟਡ। ਤੇ ਜੇ ਤੁਹਾਨੂੰ ਮੇਰੇ ਸੂਟ ਵਧੀਆ ਲੱਗਦੇ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਪਰ ਕਾਲ ਜਾਂ WhatsApp message ਕਰ ਸਕਦੇ ਹੋ। ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ, ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ, ਇਹ ਮੇਰਾ ਨੰਬਰ ਆ। ਤੁਸੀਂ ਮੈਨੂੰ ਇਹਦੇ ਉੱਪਰ ਕਾਲ ਕਰਕੇ ਅਗਰ ਤੁਸੀਂ ਕੋਈ ਵੀ ਸੂਟਾਂ ਦੇ ਰਿਗਾਰਡਿੰਗ ਗੱਲ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ। ਧੰਨਵਾਦ।